ਅਕਾਲ ਦੋਸਤੋ, ਹੋਪ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਕਿਸਾਨਾਂ ਵੱਲੋਂ ਚਲਾਏ ਜਾ ਰਹੇ ਰੇਲ ਰੋਕੋ ਅੰਦੋਲਨ ਬਾਰੇ। ਆਪਾਂ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਵੱਲੋਂ ਰੇਲ ਰੋਕੋ ਅੰਦੋਲਨ ਚਲਾਇਆ ਜਾ ਰਿਹਾ ਹੈ ਤੇ ਇਹ ਅੰਦੋਲਨ ਲਗਾਤਾਰ ਅੱਗੇ ਵਧ ਰਿਹਾ ਹੈ। ਸ਼ੰਭੂ ਵਿਖੇ ਕਿਸਾਨ ਕਿਸਾਨਾਂ ਵੱਲੋਂ ਜਿਹੜਾ ਰੇਲ ਰੋਕੋ ਅੰਦੋਲਨ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਸੀਗੀ ਤੇ ਰੇਲਵੇ ਦੇ ਲਾਈਨਾਂ ਤੇ ਕਿਸਾਨ ਬੈਠੇ ਹੋਏ ਹਨ। ਇਹ ਅੰਦੋਲਨ ਹੈ ਜਿਹੜਾ ਹਰਿਆਣਾ ਪੁਲਿਸ ਵੱਲੋਂ ਪਿਛਲੇ ਧਰਨੇ ਦੇ ਦੌਰਾਨ ਜ਼ਬਰਦਸਤੀ ਚੁੱਕੇ ਗਏ ਕਿਸਾਨਾਂ ਨੂੰ ਛੁਡਾਉਣ ਦੇ ਲਈ ਚੱਲ ਰਿਹਾ ਹੈ। ਹਾਲਾਂਕਿ ਇਸ ਅੰਦੋਲਨ ਦਾ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਪ੍ਰਭਾਵ ਵੀ ਦੇਖਣ ਨੂੰ ਮਿਲ ਰਿਹਾ। ਪੰਜਾਬ 'ਚ ਆਉਣ ਵਾਲੀਆਂ ਸੱਠ ਦੇ ਕਰੀਬ ਟ੍ਰੇਨਾਂ ਜਿਹੜੀਆਂ ਰੱਦ ਹੋ ਗਈਆਂ ਨੇਗੀਆਂ ਤੇ ਖਾਸ ਕਰ ਉਹ ਟ੍ਰੇਨਾਂ ਜਿਹੜੀਆਂ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਵਾਇਆ ਦਿੱਲੀ ਹੋ ਕੇ ਪੰਜਾਬ ਆਉਂਦੀਆਂ ਸਨ, ਕਿਉਂਕਿ ਪਿਛਲੇ ਲਗਭਗ ਪਿਛਲੇ ਛੇ ਦਿਨਾਂ ਤੋਂ ਕਿਸਾਨ ਰੇਲਵੇ ਲਾਈਨਾਂ ਲਾਈਨਾਂ ਦੇ ਉੱਤੇ ਬੈਠੇ ਹੋਏ ਹਨ। ਦੋਸਤੋ, ਅਸਲ ਦੇ ਵਿੱਚ ਕਿਸਾਨਾਂ ਦਾ ਵੀ ਕਹਿਣਾ ਕਿ ਉਹ ਕਿਸੇ ਕਿਸਮ ਦਾ ਜਿਹੜਾ ਆਰਥਿਕ ਨੁਕਸਾਨ ਜਾਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਕਰਨਾ ਚਾਹੁੰਦੇ ਸਨ, ਕਿਉਂਕਿ ਉਹ ਵੀ ਮਤਲਬ ਕਿਸਾਨ ਵੀ ਉਹਨਾਂ ਆਮ ਲੋਕਾਂ 'ਚ ਹੀ ਆਉਂਦੇ ਹਨ। ਪਰ ਜਿਹੜਾ ਸਰਕਾਰ ਹੈ ਨਾ ਜਿਹੜਾ ਇਹ ਸੁਣਦੀ ਨਹੀਂ ਹੈਗੀ। ਇਹ ਉਹਨਾਂ ਨੇ ਕਿਸਾਨਾਂ ਨੇ ਪਹਿਲਾਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ, ਪਰ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੀ ਤੇ ਸਰਕਾਰ ਜਿਹੜੀ ਉਹ ਸਿੱਧੇ ਢੰਗ ਨਾਲ ਸੁਣ, ਆਪਾਂ ਨੂੰ ਵੀ ਪਤਾ ਕਿੱਥੇ ਮੰਨਦੀ ਆ, ਤੇ ਇੱਕ ਮਜਬੂਰੀ ਬਸ ਕਿਸਾਨਾਂ ਵੱਲੋਂ ਜਿਹੜਾ ਰੇਲ ਰੋਕੋ ਅੰਦੋਲਨ ਹੈ ਜਿਹੜਾ ਚਲਾਉਣਾ ਪੈ ਰਿਹਾ। ਇਹ ਸਭ ਦੀ ਜਾਣਕਾਰੀ ਸਰਬਨ ਸਿੰਘ ਪੰਧੇਰ ਵੱਲੋਂ ਦਿੱਤੀ ਗਈ, ਪਰ ਇਸ ਦਾ ਜਿਹੜਾ ਵਧੀਆ ਪ੍ਰਭਾਵ ਹੈ ਉਹ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਕਿਸਾਨ ਜਥੇਬੰਦੀਆਂ ਵੱਲੋਂ ਕਾਲ ਹੈਗੀ, ਮਤਲਬ ਸੱਦਾ ਦਿੱਤਾ ਗਿਆ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਕੋਈ ਵੀ ਭਾਜਪਾ ਲੀਡਰ ਹੈ ਜਿਹੜਾ, ਕੋਈ ਵੀ ਭਾਜਪਾ ਲੀਡਰ ਹੈ ਜਿਹੜਾ ਚੋਣਾਂ ਜਾਂ ਵੋਟਾਂ ਦੇ ਲਈ ਆਊਗਾ ਤਾਂ ਉਸ ਦਾ ਜ਼ਬਰਦਸਤ ਵਿਰੋਧ ਕਰੋ, ਉਸ ਦਾ ਜ਼ਬਰਦਸਤ ਹੈ ਜਿਹੜਾ ਵਿਰੋਧ ਕਰੋ, ਹਰ ਤਰ੍ਹਾਂ ਨਾਲ ਉਸ ਦਾ ਵਿਰੋਧ ਕਰੋ। ਇਸੇ ਵਿਰੋਧ ਦੇ ਤਹਿਤ ਕੱਲ੍ਹ ਬਰਨਾਲਾ ਦੇ ਵਿੱਚ ਅਰਵਿੰਦ ਖੰਨਾ ਦਾ ਜਿਹੜਾ ਜ਼ਬਰਦਸਤ ਜਿਹੜਾ ਵਿਰੋਧ ਕੀਤਾ ਗਿਆ ਕਿਸਾਨਾਂ ਦੇ ਵੱਲੋਂ। ਅਰਵਿੰਦ ਖੰਨਾ ਸੰਗਰੂਰ ਤੋਂ ਭਾਜਪਾ ਦੇ ਜਿਹੜੇ ਮੁੱਖ ਚਿਹਰਾ ਨੇ, ਮੁੱਖ ਲੀਡਰ ਨੇ, ਸ਼ਾਇਦ ਆਉਣ ਵਾਲੀਆਂ ਵੋਟਾਂ ਦੇ ਵਿੱਚ ਉਹ ਭਾਜਪਾ ਉਮੀਦਵਾਰ ਵੀ ਹੋਣ। ਇਸੇ ਤਹਿਤ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ਬਰਦਸਤ ਘਿਰਾਓ ਕੀਤਾ ਗਿਆ। ਹਾਲਾਂਕਿ ਇਸ ਸਮੇਂ ਕਾਫੀ ਜ਼ਿਆਦਾ ਪੰਜਾਬ ਪੁਲਿਸ ਜਿਹੜੀ ਤਾਇਨਾਤ ਸੀ, ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਤਾਇਨਾਤ ਸੀ, ਪਰ ਪੰਜਾਬ ਪੁਲਿਸ ਵੀ ਜਿਹੜੀ ਆ ਦੋਸਤੋ ਇਸ ਸਮੇਂ ਕਸੂ ਕਸੂਤੀ ਜਿਹੀ ਸਥਿਤੀ, ਜਿਹੜੀ ਉਲਟੀ ਜਿਹੀ ਸਥਿਤੀ ਦੇ ਵਿੱਚ ਫਸੀ ਹੋਈ ਹੈ, ਕਿਉਂਕਿ ਜੇ ਤਾਂ ਉਹ ਭਾਜਪਾ ਦਾ ਸਾਥ ਦਿੰਦੀ ਆ ਤਾਂ ਕਿਸਾਨ ਕਹਿਣਗੇ ਕਿ ਵੀ ਯਾਰ ਇਹ ਤਾਂ ਪੰਜਾਬ ਪੁਲਿਸ ਹੈ ਜਿਹੜੀ ਭਾਜਪਾ ਦੇ ਨਾਲ ਰਲੀ ਹੋਈ ਆ। ਜੇ ਕਿਸਾਨਾਂ ਦਾ ਸਾਥ ਦੇਊਗੀ ਤਾਂ ਫਿਰ ਇਹ ਜਿਹੜੀ ਇੱਕ ਭਾਜਪਾ ਵਾਲੇ ਕਹਿੰਦੇ ਨੇ ਮੌਜੂਦਾ ਆਪ ਸਰਕਾਰ ਦੇ ਸਮੇਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬਸ ਖਤਮ ਹੈ, ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈਗੀ। ਇਸ ਲਈ ਵੀ ਪੰਜਾਬ ਪੁਲਿਸ ਨੂੰ ਵੀ ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਾ ਕਰੀਏ। ਹਾਲਾਂਕਿ ਮੌਜੂਦਾ ਜਿਹੜੀ ਆਮ ਪਾਰਟੀ ਦੀ ਸਰਕਾਰ ਆ, ਆਪ ਸਰਕਾਰ ਹੈਗੀ, ਉਹਨਾਂ ਨੇ ਥੋੜ੍ਹੀ ਪੰਜਾਬ ਪੁਲਿਸ ਪੁਲਿਸ ਨੂੰ ਜਿਹੜੀ ਢਿੱਲ ਦਿੱਤੀ ਗਈ ਹੈ। ਇਸ ਦੇ ਨਾਲ ਹੀ ਦੋਸਤੋ ਜੋ ਗੁਰਦਾਸਪੁਰ ਤੋਂ ਦਿਨੇਸ਼ ਬੱਬੂ, ਭਾਜਪਾ ਉਮੀਦਵਾਰ ਨੇ, ਉਹਨਾਂ ਦਾ ਵੀ ਜਗ੍ਹਾ ਜਗ੍ਹਾ ਜ਼ਬਰਦਸਤ ਜਿਹੜਾ ਰੋਸ ਹੋ ਰਿਹਾ, ਉਹਨਾਂ ਜ਼ਬਰਦਸਤ ਜਿਹੜਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਕੱਲ੍ਹ ਉਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਗਏ ਸਨ, ਨਾਲ ਉਹਨਾਂ ਦੇ ਫਤਿਹ ਜੰਗ ਬਾਜਵਾ ਜੀ ਸਨ, ਜੋ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਭਰਾ ਹਨ, ਤੇ ਉੱਥੇ ਉਹਨਾਂ ਨੇ ਜਿਹੜੇ ਚੋਣ ਪ੍ਰਚਾਰ ਦੇ ਲਈ ਜਾਣਾ ਮਤਲਬ ਗਏ ਹੋਏ ਸਨ ਤੇ ਕਿਸਾਨਾਂ ਨੇ ਉਹਨਾਂ ਦਾ ਜ਼ਬਰਦਸਤ ਘਿਰਾਓ ਕੀਤਾ ਤੇ ਉਹਨਾਂ ਨੂੰ ਕਿਸਾਨਾਂ ਨੇ ਕਿਹਾ ਕਿ ਅਸੀਂ ਕੁਝ ਤੁਹਾਡੇ ਨਾਲ ਸਵਾਲ ਜਵਾਬ ਕਰਨੇ ਹਨ, ਤੇ ਉਹਨਾਂ ਨੇ ਵੀ ਕਹਿਤਾ ਵੀ ਚਲੋ ਕਰ ਲਓ। ਪਰ ਕਿਸਾਨਾਂ ਨੇ ਉਹਨਾਂ ਦੇ ਉੱਤੇ ਅਜਿਹੇ ਤਿੱਖੇ ਤਿੱਖੇ ਸਵਾਲ ਦਾਗੇ ਕਿ ਉਹਨਾਂ ਦੋਨਾਂ ਨੂੰ ਉਹਨਾਂ ਕਿਸਾਨਾਂ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਆਇਆ। ਹਾਂ, ਕਿਸਾਨਾਂ ਦੇ ਜਿਹੜੇ ਸਵਾਲ ਸੀ ਉਹ ਬਈ ਥੋੜ੍ਹੇ ਸਿੰਪਲ ਹੀ ਸੀਗੇ। ਉਹਨਾਂ ਦਾ ਬਸ ਉਹ ਇਹੀ ਸੀ ਕਿ ਇੱਕ ਧਰਨੇ ਦੇ ਦੌਰਾਨ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਿਉਂ ਕੀਤਾ ਗਿਆ, ਯੂਪੀ ਦੇ ਵਿੱਚ ਕਿਸਾਨਾਂ 'ਤੇ ਗੱਡੀ ਚੜ੍ਹਾਈ ਗਈ, ਉਹ ਵੀ ਭਾਜਪਾ ਲੀਡਰ ਸੀ, ਕਿਉਂ ਮਾਰਿਆ ਗਿਆ ਕਿਸਾਨਾਂ 'ਤੇ, ਉਸ ਕੇਸ ਦਾ ਕੀ ਬਣਿਆ ਤੇ ਉਸ ਨੂੰ ਸ ਉਹਦੀ ਸਜ਼ਾ ਦਾ ਕੀ ਬਣਿਆ, ਤੇ ਐਮ ਐਸ ਪੀ ਬਾਰੇ ਕੀ ਖਿਆਲ ਹੈ। ਦਿਨੇਸ਼ ਬੱਬੂ ਨੂੰ ਤਾਂ ਇਹਨਾਂ ਸਵਾਲਾਂ ਦੇ ਬਾਰੇ ਉਹਦਾ ਬਸ ਚੁੱਪੇ ਕਰ ਗਏ। ਹਾਲਾਂਕਿ ਫਤਿਹ ਜੰਗ ਬਾਜਵਾ ਨੇ ਜਿਹੜੇ ਉਹ ਗੋਲ ਮੋਲ ਸਵਾਲ ਜਿਹੜੇ ਦਿੰਦੇ ਨਜ਼ਰ ਆਏ। ਤੇ ਇਸ ਤੋਂ ਇਲਾਵਾ ਕਈ ਜਗ੍ਹਾ ਕਈ ਪਿੰਡਾਂ ਦੇ ਵਿੱਚ ਹੈ ਜਿਹੜਾ ਫ ਹੰਸਰਾਜ ਹੰਸ ਦਾ ਵੀ ਜਿਹੜਾ ਵਿਰੋਧ ਦੇਖਣ ਨੂੰ ਮਿਲ ਰਿਹਾ। ਇਸ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਰੇਲ ਰੋਕੋ ਅੰਦੋਲਨ ਦਾ ਜਿਹੜਾ ਪ੍ਰਭਾਵ ਹੈ ਮਤਲਬ ਚੰਗਾ ਹੀ ਪੈ ਰਿਹਾ ਪੰਜਾਬ ਦੇ ਵਿੱਚ। ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਜੋ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਆ, ਉਸ ਦਾ ਵੀ ਵਿਰੋਧ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵਾਅਦੇ ਬਹੁਤ ਹੋਏ ਸਨ ਪਰ ਵਫਾ ਨਹੀਂ ਹੋਏ। ਇਸ ਦੇ ਤਹਿਤ ਬਸੀ ਪਠਾਣਾ ਦੇ ਵਿੱਚ ਜੋ ਆਪ ਦੇ ਮੌਜੂਦਾ ਆਪ ਵਿਧਾਇਕ ਨੇਗੇ ਜਿਹੜੇ ਉਹਨਾਂ ਦਾ ਰੁਪਿੰਦਰ ਰਿੰਪੀ, ਉਹਨਾਂ ਦਾ ਵਿਰੋਧ ਦੇਖਣ ਨੂੰ ਵੀ ਮਿਲ ਰਿਹਾ ਹੈ, ਕਿਉਂਕਿ ਉਹਨਾਂ ਦੀ ਇੱਕ ਸੋਸ਼ਲ ਮੀਡੀਆ 'ਤੇ ਵਿਰੋਧ ਦੀ ਵੀਡੀਓ ਜਿਹੜੀ ਕਾਫੀ ਘੁੰਮ ਰਹੀ ਹੈ। ਦੋਸਤੋ, ਤੁਹਾਨੂੰ ਅੱਜ ਇੱਕ ਸਿਆਸਤ ਦਾ ਰੰਗ ਦੱਸਦੇ ਹਾਂ। ਅੱਜ ਕੱਲ੍ਹ ਬਸੀ ਪਠਾਣਾ ਦੇ ਵਿੱਚ ਰੁਪਿੰਦਰ ਰਿੰਪੀ ਆਪਦੇ ਆਪਣੇ ਵਿਰੋਧੀ ਰਹਿ ਚੁੱਕੇ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਖੜ੍ਹੇ ਗੁਰਪ੍ਰੀਤ ਜੋ ਜੀਪੀ ਸੀ, ਉਹਨਾਂ ਵਿਰੋਧੀ ਰਹਿ ਸਕ ਰਹਿ ਚੁੱਕੇ ਸੀ, ਉਹਨਾਂ ਦੇ ਲਈ ਚੋਣ ਪ੍ਰਚਾਰ ਕਰਦੇ ਵੋਟਾਂ ਮੰਗਦੇ ਨਜ਼ਰ ਆ ਰਹੇ ਸਨ। ਗੱਲ ਇਹ ਹੈ ਕਿ ਦੋਸਤੋ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ ਰੁਪਿੰਦਰ ਰਿੰਪੀ ਤੇ ਕਾਂਗਰਸ ਵੱਲੋਂ ਉਮੀਦਵਾਰ ਸੀਗੇ ਗੁਰਪ੍ਰੀਤ ਜੀਪੀ, ਤੇ ਉਹਨਾਂ ਉਹ ਵੋਟਾਂ ਦੇ ਦੌਰਾਨ ਦੋਨੇ ਉਮੀਦਵਾਰ ਇੱਕ ਦੂਜੇ ਦੇ ਉੱਤੇ ਮਤਲਬ ਇਲਜ਼ਾਮ ਲਾ ਰਹੇ ਸਨ, ਇੱਕ ਦੂਜੇ ਨੂੰ ਵਧੀਆ ਘਟੀਆ ਦੱਸ ਰਹੇ ਸਨ। ਰੁਪਿੰਦਰ ਰਿੰਪੀ ਨੇ ਵੀ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਪ੍ਰਚਾਰਿਆ ਕਿ ਗੁਰਪ੍ਰੀਤ ਜੀਪੀ ਆ ਜਿਹੜਾ ਕਾਂਗਰਸ ਵੱਲੋਂ ਵਧੀਆ ਇਨਸਾਨ ਨਹੀਂ, ਉਹ ਐਵੇਂ ਉਹ ਐਵੇਂ। ਅਤੇ ਇਸ ਦੇ ਤਹਿਤ ਜਿਹੜੇ ਉਹਨਾਂ ਦੇ ਉਹਨਾਂ ਵੋਟਾਂ ਦੇ ਦੌਰਾਨ ਜਿਹੜੀ ਰੁਪਿੰਦਰ ਰਿੰਪੀ ਦੀ ਲਗਭਗ ਰਿਕਾਰਡ ਜਿਹੜੀ ਜਿੱਤ ਪ੍ਰਾਪਤ ਹੋਈ ਸੀ, ਉਹਨਾਂ ਨੇ ਬੁਰੀ ਤਰ੍ਹਾਂ ਗੁਰਪ੍ਰੀਤ ਜੀਪੀ ਨੂੰ ਹਰਾਇਆ, ਹਰਾਇਆ ਹੀ ਨਹੀਂ ਬਲਕਿ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਕਰਾਈ ਸੀ। ਪਰ ਉਸ ਤੋਂ ਬਾਅਦ ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਦੇ ਵਿੱਚ ਰਲ ਗਏ ਸਨ ਅਤੇ ਹੁਣ ਜਿਹੜੇ ਆਮ ਆਦਮੀ ਪਾਰਟੀ ਦਾ ਉਹ ਉਮੀਦਵਾਰ ਨੇ, ਆਮ ਆਦਮੀ ਪਾਰਟੀ ਦੇ ਚਿਹਰੇ ਨੇ, ਆਮ ਆਦਮੀ ਪਾਰਟੀ ਵੱਲੋਂ ਬਸੀ ਪਠਾਣਾ ਦੇ ਵਿੱਚ ਉਮੀਦਵਾਰ ਖੜ੍ਹੇ ਹੋਏ ਨੇ। ਅਤੇ ਅੱਜ ਕੱਲ੍ਹ ਜਿਹੜੇ ਰੁ ਰੁਪਿੰਦਰ ਰਿੰਪੀ ਨੇਗੇ, ਉਹਨਾਂ ਦਾ ਉਹਨਾਂ ਦੇ ਦਾ ਸਾਥ ਦਿੰਦੇ ਨਜ਼ਰ ਆ ਰਹੇ ਨੇ, ਉਹਨਾਂ ਦਾ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਲੋਕਾਂ ਤੋਂ ਵੋਟਾਂ ਮੰਗਦੇ ਨਜ਼ਰ ਆ ਰਹੇ ਨੇ ਅਤੇ ਲੋਕਾਂ ਦੇ ਵਿੱਚ ਉਹਨਾਂ ਨੂੰ ਵਧੀਆ ਇਨਸਾਨ ਕਹਿ ਕੇ ਪ੍ਰਚਾਰਿਆ ਜਾ ਰਿਹਾ। ਪਰ ਇੱਥੇ ਇੱਕ ਗੱਲ ਇਹ ਉੱਠਦੀ ਆ ਦੋਸਤੋ ਕਿ ਸਿਰਫ ਪਾਰਟੀ ਬਦਲਣ ਨਾਲ ਇਨਸਾਨ ਚੰਗਾ ਮਾੜਾ ਹੋ ਜਾਂਦਾ? ਹਾਂ, ਸਿਆਸਤ ਦਾ ਬਾਈ ਇਹੀ ਤਾਂ ਗੁਣ ਹੈਗਾ। ਜੋ ਸਾਡਾ, ਜੋ ਮਤਲਬ ਜੋ ਮੇਰਾ ਉਹ ਚੰਗਾ ਹੈ, ਜੋ ਸਾਡੇ ਸਾਥ ਹੈ ਉਹ ਬਸ ਵਧੀਆ ਹੈਗਾ, ਜੋ ਸਾਡੇ ਨਾਲ ਖੜ੍ਹਾ, ਜੋ ਸਾਡੀ ਪਾਰਟੀ ਦਾ ਸਾਥ ਦਿੰਦਾ, ਜੋ ਸਾਡੇ ਲਈ ਚੋਣ ਪ੍ਰਚਾਰ ਕਰਦਾ, ਸਾਡੇ ਲਈ ਵੋਟਾਂ ਮੰਗਦਾ ਹੈਗਾ, ਸਾਡੇ ਲਈ ਦਿਨ ਰਾਤ ਮਿਹਨਤ ਕਰਦਾ, ਹਾਂ ਉਹ ਚੰਗਾ ਹੈਗਾ, ਉਹ ਪਾਕ ਸਾਫ ਹੈ। ਬਾਕੀ ਪਾਰਟੀਆਂ, ਬਾਕੀ ਉਮੀਦਵਾਰ ਨੇ ਜਿਹੜੇ ਉਹ ਲਾ ਲਓ ਵੀ ਦਾਗੀ ਨੇਗੇ, ਉਹ ਘਟੀਆ ਹੀ ਨੇਗੇ। ਬਸ ਇਹੀ ਸਿਆਸਤ ਦਾ ਮੇਰੇ ਹਿਸਾਬ ਨਾਲ ਤਾਂ ਗੁਣ ਹੈਗਾ ਬਾਈ। ਅਤੇ ਇਸੇ ਤਹਿਤ ਜਿਹੜੀ ਸੋਸ਼ਲ ਮੀਡੀਆ 'ਤੇ ਰੁਪਿੰਦਰ ਰਿੰਪੀ ਦੀ ਇੱਕ ਵਿਰੋਧ ਦੀ ਵੀਡੀਓ ਹੈ ਜਿਹੜੀ ਪਰਸੋਂ ਤੋਂ ਕਾਫੀ ਜ਼ਿਆਦਾ ਘੁੰਮਦੀ ਨਜ਼ਰ ਹੈ ਜ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਕੁਝ ਔਰਤਾਂ ਨੇ ਜਿਹੜੀਆਂ ਰੁਪਿੰਦਰ ਰਿੰਪੀ ਤੋਂ ਸਵਾਲ ਕਰ ਰਹੀਆਂ ਨੇ ਕਿ ਜਿਹੜੇ ਸਾਡੇ ਮੰਥਲੀ ਮਹੀਨੇਵਾਰ ਖਾਤੇ ਦੇ ਵਿੱਚ ਪੈਸੇ ਪਾਉਣੇ ਦਾ ਵਾਅਦਾ ਸੀ ਜਿਹੜਾ ਆਪ ਸਰਕਾਰ ਵੱਲੋਂ ਕੀਤਾ ਗਿਆ ਸੀ, ਉਹਨਾਂ ਪੈਸਿਆਂ ਦਾ ਕੀ ਬਣਿਆ? ਅਤੇ ਰੁਪਿੰਦਰ ਰਿੰਪੀ ਉਹਨਾਂ ਸਵਾਲਾਂ ਦੇ ਚੁੱਪ ਖੜ੍ਹੇ ਨਜ਼ਰ ਆ ਰਹੇ ਨੇ। ਵੀਡੀਓ ਕਾਫੀ ਜ਼ਿਆਦਾ ਮਤਲਬ ਘੁੰਮ ਰਹੀ ਹੈਗੀ ਦੋਸਤੋ। ਅਤੇ ਹੁਣ ਆਪਾਂ ਮੈਂ ਇੱਕ ਗੱਲ ਇੱਕ ਚਲੋ ਜੋ ਹੁੰਦਾ ਠੀਕ ਹੈਗਾ ਹੈ ਨਾ, ਪਰ ਮੈਂ ਇੱਕ ਗੱਲ ਯਾਰ ਮੈਂ ਇਹ ਕਹਿਣਾ ਗਾ, ਮੈਂ ਕੋਈ ਆਮ ਆਦਮੀ ਪਾਰਟੀ ਦਾ ਵਿਰੋਧੀ ਵੀ ਨਹੀਂ ਅਤੇ ਸਪੋਰਟਰ ਵੀ ਨਹੀਂ ਹੈਗੇ ਹੈ ਨਾ ਆਪਾਂ। ਅਤੇ ਪਰ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਨੇ ਹਾਂ ਚੱਲ ਵਾਅਦੇ ਜ਼ਿਆਦਾ ਕੀਤੇ ਸਨ, ਪੂਰੇ ਨਹੀਂ ਹੋਏ, ਪਰ ਕੁਝ ਕੁ ਗੱਲਾਂ 'ਤੇ ਸਹੀ ਵੀ ਜ਼ਰੂਰ ਉਤਰਦੀ ਨਜ਼ਰ ਆ ਰਹੀ ਹੈਗੀ। ਪਰ ਆਪਾਂ ਵਾਪਸ ਆਉਂਦੇ ਹਾਂ ਮੇਨ ਮੁੱਦੇ 'ਤੇ, ਕਿਸਾਨ ਜਿਹੜਾ ਕਿਸਾਨਾਂ ਵੱਲੋਂ ਚਲਾਇਆ ਗਿਆ ਰੇਲ ਰੋਕੋ ਅੰਦੋਲਨ ਹੈਗਾ। ਅਤੇ ਮੈਨੂੰ ਨਹੀਂ ਪਤਾ ਇਹ ਅੰਦੋਲਨ ਦਾ ਜਿਹੜਾ ਰਿਜ਼ਲਟ ਹੈ ਕੀ ਰਹੂ, ਚੰਗਾ ਰਹੂ, ਮਾੜਾ ਰਹੂ, ਜਾਂ ਕਿਸਾਨ ਕਾਮਯਾਬ ਹੋ ਜਾਣਗੇ ਆਪਣੇ ਭਰਾਵਾਂ ਨੂੰ, ਆਪਣੇ ਜਿਹੜੇ ਨਾਲ ਦੇ ਸਾਥੀ ਸੀ ਉਹਨਾਂ ਨੂੰ ਛੁਡਾਉਣ ਦੇ ਵਿੱਚ। ਪਰ ਹਾਂ, ਇਹ ਇੱਕ ਗੱਲ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਕਿ ਇਸ ਅੰਦੋਲਨ ਦਾ ਬਾਈ ਜਿਹੜਾ ਪ੍ਰਭਾਵ ਹੈ ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਇਹ ਵੋਟਾਂ ਨੇ, ਚੋਣਾਂ ਨੇ, ਇਹਨਾਂ ਦੇ ਵਿੱਚ ਜ਼ਬਰਦਸਤ ਦੇਖਣ ਨੂੰ ਮਿਲੂਗਾ। ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ? ਜੇ ਵੀਡੀਓ ਦੇ ਵਿੱਚ ਕੋਈ ਘੱਟ ਘਾਟ ਵਾਧ ਜਾਂ ਕੋਈ ਗਲਤ ਸ਼ਬਦ ਜਾਂ ਬੋਲਿਆ ਗਿਆ ਹੋਵੇ ਹੈ ਨਾ, ਤਾਂ ਉਸ ਦੇ ਲਈ ਮਾਫੀ ਚਾਹਾਂਗਾ। ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰਨਾ, ਸਪੋਰਟ ਕਰਨੀ। Thank you, thank you so much.